ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਵਾਜ਼ ਹੈ ਜਿਹੜੀ, ਨਾਰੇ 'ਚ ਜਵਾਬ ਦੇਣਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖਜ਼ਾਨਾ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਮਾ ਮਰ ਗਿਆ! ਮੁਰਦਾਬਾਦ, ਮੁਰਦਾਬਾਦ! ਹਾਏ ਹਾਏ!
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਢਿੱਲੋਂ, ਪੰਜਾਬ roadways Punbus and PRTC ਕੰਟਰੈਕਟ ਵਰਕਰ union Chandigarh ਤੋਂ।
ਕੀ ਮੰਗ ਸਰ ਕੀ ਹੈ ਤੁਹਾਡੀ? ਅੱਜ ਪ੍ਰੋਟੈਸਟ ਕਿਸ ਚੀਜ਼ ਨੂੰ ਲੈ ਕੇ ਕਰ ਰਹੇ ਹੋ?
ਅੱਜ ਸਾਡਾ 5 ਤਰੀਕ ਤੋਂ ਲਗਾਤਾਰ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਲਾਇਆ ਗਿਆ ਹੈ, ਜੋ ਕਿ ਪੰਜਾਬ ਰੋਡਵੇਜ ਐਂਡ PRTC ਦਾ ਧਰਨਾ ਹੈ। ਅਸੀਂ 2007 ਤੋਂ ਕੱਚੇ ਮੁਲਾਜ਼ਮ ਰੱਖੇ ਗਏ ਹਾਂ ਤੇ ਸਾਨੂੰ ਪੱਕੇ ਕਰਨ ਦੀ, ਅਸੀਂ ਪੱਕੇ ਕਰਨ ਵਾਸਤੇ ਜਿਹੜਾ ਇਹ ਧਰਨਾ ਲਾਇਆ ਗਿਆ ਹੈ। ਪੰਜਾਬ ਸਰਕਾਰ ਤੋਂ ਵਾਰ-ਵਾਰ ਅਸੀਂ ਬੇਨਤੀਆਂ ਕਰ ਲਈਆਂ ਨੇ। ਸੁਸ਼ਮਾ ਫਾਰਮ ਵੀ ਸਾਡਾ ਜੋ ਕਿ ਧਰਨਾ ਲੱਗਾ ਸੀ, ਉਹਦੇ ਵਿੱਚ ਸਾਨੂੰ ਕੱਲ੍ਹ ਦੀ 14 ਤਰੀਕ ਦੀ ਡੇਟ ਮਿਲੀ ਹੈ ਮੁੱਖ ਮੰਤਰੀ ਵੱਲੋਂ ਵੀ 14 ਤਰੀਕ ਨੂੰ ਅਸੀਂ ਤੁਹਾਡਾ ਫੈਸਲਾ ਕਰਾਂਗੇ, ਤੁਹਾਨੂੰ ਪੱਕੇ ਕਰਾਂਗੇ। ਸੋ ਸਾਰੇ ਹੀ ਪੰਜਾਬ ਦੇ ਵਿੱਚ ਅੱਜ ਦੇ ਦਿਨ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਪ੍ਰਦਰਸ਼ਨ ਹੋ ਰਿਹਾ ਹੈ ਵੀ ਕੱਲ੍ਹ ਦੀ ਜੋ ਸਾਨੂੰ ਡੇਟ ਮਿਲੀ ਹੈ, ਉਹਦੇ ਤੇ ਸਾਨੂੰ ਪੱਕਾ ਕੀਤਾ ਜਾਵੇ। ਜੇਕਰ ਸਰਕਾਰ ਸਾਨੂੰ ਪੱਕਿਆ ਨਹੀਂ ਕਰਦੀ ਜਾਂ ਸਾਡੇ ਨਾਲ ਕੋਈ ਚਾਲ ਖੇਡਦੀ ਏ, ਤਾਂ ਅਸੀਂ ਅਗਲੀ ਰਣਨੀਤੀ ਜੋ ਕਿ ਨੈਸ਼ਨਲ ਹਾਈਵੇ ਬੰਦ ਕਰਨ ਦੀ ਏ, ਉਹ ਕਿੱਥੇ ਤੇ ਕਿਵੇਂ ਕਰਨੀ ਏ, ਉਹ ਸੈਂਟਰ ਪਾਰਟੀ ਸਾਡੀ ਲੋੜ ਪੈਣ ਤੇ ਦੱਸੇਗੀ।
ਇਹ ਕਿਹੜੇ ਡਿਪੂ ਦੇ ਨੇ ਬੰਦੇ ਸਾਰੇ, ਜਿੰਨੇ ਮੁਲਾਜ਼ਮ ਹੈਗੇ ਆ ਜੀ?
ਇਹ ਚੰਡੀਗੜ੍ਹ ਡਿਪੂ PRTC ਅਤੇ ਚੰਡੀਗੜ੍ਹ ਡਿਪੂ ਪੰਜਾਬ ਰੋਡਵੇਜ਼ ਦੇ ਵਰਕਰ ਨੇ। ਬਾਕੀ ਜਿਹੜੇ ਸਾਡੇ ਵਰਕਰ ਨੇ, 27 ਸਾਡੇ ਡਿਪੂ ਨੇ, ਦੋ ਸਾਡੇ ਸਬ ਡਿਪੂ, 29 ਟੋਟਲ। ਸਾਰੇ ਪੰਜਾਬ ਦੇ ਵਿੱਚ ਹੀ ਰੋਡ ਸ਼ੋਅ ਕਰ ਰਹੇ ਨੇ। ਜਿੱਥੇ ਜਿੱਥੇ ਪੰਜਾਬ ਦੇ ਵਿੱਚ MLA ਸਾਹਿਬਾਨ ਜਾਂ ਹੋਰ ਕਾਂਗਰਸ ਦਾ ਨੇਤਾਵਾ ਹੈ, ਉਹਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਜੋ ਕਿ 14 ਤਰੀਕ ਦੀ ਸਾਡੀ ਜਿਹੜੀ ਇਹ ਮੀਟਿੰਗ ਹੈ ਮੁੱਖ ਮੰਤਰੀ ਨਾਲ, ਅਸੀਂ ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ ਵੀ ਸਾਡੇ ਹੱਕ ਦੇ ਵਿੱਚ ਕਹੋ ਤਾਂ ਇਲੈਕਸ਼ਨ ਵੇਲੇ ਅਸੀਂ ਵੀ ਤੁਹਾਡੀ ਮਦਦ ਕਰਾਂਗੇ, ਤਾਂ ਹੁਣ ਸਾਨੂੰ ਪੱਕੇ ਕਰਨ ਦਾ ਪੱਕਾ ਪ੍ਰਬੰਧ ਕੀਤਾ ਜਾਏ।
ਇੱਥੇ ਕਿਹਨੂੰ ਮੈਮੋਰੰਡਮ ਦੇ ਰਹੇ ਹੋ ਜੀ? ਕਿਸੇ ਨਾਲ ਗੱਲ ਹੋਈ ਹੈ ਜੀ ਤੁਹਾਡੀ, ਕਿਸੇ ਨੇਤਾ ਨਾਲ?
ਇੱਥੇ ਅਜੇ ਤੱਕ ਸਾਡੇ ਨਾਲ ਸਾਡੀ ਕਿਸੇ ਨਾਲ ਨਹੀਂ ਗੱਲ ਹੋਈ। ਜੇਕਰ ਕੋਈ ਸਾਡੇ ਨਾਲ ਪ੍ਰਸ਼ਾਸਨ ਗੱਲਬਾਤ ਕਰਦਾ ਹੈ ਤਾਂ ਮੰਗ ਪੱਤਰ ਸਾਡੇ ਕੋਲ ਤਿਆਰ ਹੈ, ਦਿੱਤਾ ਜਾਏਗਾ। ਅਜੇ ਤੱਕ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਇਸ ਤੋਂ ਅਗਲੀ ਕਾਰਵਾਈ ਕੀ ਰਹੇਗੀ ਜੀ ਤੁਹਾਡੀ? ਇਸ ਤੋਂ ਅਗਲੀ ਕਾਰਵਾਈ ਕੀ ਰਹੇਗੀ ਜੀ?
ਇਸ ਤੋਂ ਅਗਲੀ ਕਾਰਵਾਈ ਕੱਲ੍ਹ 14 ਤਰੀਕ ਦੀ ਮੀਟਿੰਗ ਹੈ। ਜੇਕਰ ਉੱਥੇ ਕੱਲ੍ਹ ਸਾਡੇ ਸਾਡੇ ਸੂਬਾ ਪ੍ਰਧਾਨ ਰੇਸ਼ਮ ਸਿੰਘ ਜੀ ਗਿੱਲ ਤੇ ਜਨਰਲ ਸੈਕਟਰੀ ਬਲਜੀਤ ਸਿੰਘ ਜੀ ਗਿੱਲ ਅਤੇ ਸਰਪ੍ਰਸਤ ਕਮਲ ਕੁਮਾਰ ਜੀ, ਉਹਨਾਂ ਦੀ ਰਹਿਨਮਾਈ ਹੇਠ ਕੱਲ ਲੁਧਿਆਣੇ ਵਿਖੇ ਮੀਟਿੰਗ ਹੋਈ ਏ। ਜੇ 14 ਤਰੀਕ ਨੂੰ ਸਾਡਾ ਕੋਈ ਨਹੀਂ ਹੱਲ ਹੁੰਦਾ, ਸਾਡਾ ਨਹੀਂ ਹੱਲ ਕੀਤਾ ਜਾਂਦਾ, ਤਾਂ ਅਸੀਂ ਤਿੰਨ ਨੈਸ਼ਨਲ ਹਾਈਵੇ ਬੰਦ ਕਰਾਂਗੇ। ਉਹ ਕਿਹੜੇ ਕਰਨੇ ਆ, ਉਹ ਸਾਡਾ ਸੈਂਟਰ ਬਾਡੀ ਜੋ ਐਲਾਨ ਮੌਕੇ ਤੇ ਕਰੇਗਾ, ਉਹ ਤਾਂ ਅਸੀਂ ਮੰਨਿਆ ਜਾਏਗਾ।